ਹਾਂ ਪਿੱਕੋ ਜਿਸ ਤਰ੍ਹਾਂ ਤੁਸੀਂ ਦੇਖਿਆ ਸਾਡੇ ਬਾਨਜੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਤੇ ਹੋਰ ਕੀ ਸਾਡੀ ਜਿਹੜੀ ਸੀਆਈਏ ਦੀਆਂ ਟੀਮਾਂ ਨੇ ਅੱਜ ਇੱਥੇ ਜਿਹੜਾ ਬਾਗੜੀਆਂ ਅੰਦਰਲੇ ਵਿੜੇ ਦੇ ਵਿੱਚ ਚੈਕਿੰਗ ਕੀਤੀ ਹੈ ਜਿਹੜੇ ਪੁਰਾਣੇ ਸਮਗਲਰਾਂ ਜਿਨ੍ਹਾਂ ਦੇ ਪਰਚੇ ਦਰਜ ਨੇ ਉਹਨਾਂ ਦੇ ਵਿੱਚੋਂ ਕਾਫੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ ਤੇ ਬਾਕੀ ਜਿਹੜੇ ਬਾਹਰ ਨੇ ਉਹਨਾਂ ਨੂੰ ਵੀ ਅਸੀਂ ਟਾਈਮ ਬਿਟਾਈਮ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਹਾਂ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਕੋਈ ਨਸ਼ਾ ਰਹਿੰਦਾ ਕਾਫੀ ਹੱਦ ਦੇ ਵਿੱਚ ਅਸੀਂ ਇੱਥੋਂ ਖਤਮ ਕੀਤਾ ਜਿਹੜਾ ਰਹਿੰਦਾ ਉਹਨੂੰ ਖਤਮ ਕਰਨ ਲਈ ਅਸੀਂ ਹੋਰ ਬਹੁਤ ਹੀ ਮਤਲਬ ਸੁਵੇਦਨਸ਼ੀਲਤਾ ਨਾਲ ਕੰਮ ਕਰ ਰਹੇ ਆ ਤਾਂ ਕਿ ਜਿਹੜਾ ਬਿਲਕੁਲ ਨਸ਼ੇ ਨੂੰ ਜੜ ਤੋਂ ਪੁੱਟਿਆ ਜਾ ਸਕੇ ਜੇ ਨਸ਼ੇੜੀਆਂ ਨੂੰ ਲੱਭਣ ਦੀ ਗੱਲ ਕੀਤੀ ਤੁਸੀਂ ਉਹਨਾਂ ਨੂੰ ਕਿਵੇਂ ਕੀ ਕਰੋਗੇ ਉਹਨਾਂ ਨੂੰ ਲੱਭੇ ਕਿੱਥੇ ਮੈਨੂੰ ਦਾਖਲ ਕਰਾਵਾਂਗੇ ਉਹਦੇ ਲਈ ਅਸੀਂ ਕਹਾਂਗੇ ਵੀ ਪਿੰਡ ਦੀ ਜੇ ਮੋਤਵਰ ਬੰਦੇ ਨੇ ਸਰਪੰਚ ਪੰਚ ਨੇ ਇਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਜਾਂ ਡਾਇਰੈਕਟ ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਉਹਦੇ ਲਈ ਪੰਜਾਬ ਸਰਕਾਰ ਨੇ ਪ੍ਰੋਪਰ ਇੱਕ ਬਣਾਇਆ ਉਹਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਕੰਸੈਂਟ ਲੈ ਕੇ ਉਹਦੀ ਤੇ ਉਸ ਤੋਂ ਬਾਅਦ ਅਸੀਂ ਉਹਨੂੰ ਜਿਹੜਾ ਓਟ ਸੈਂਟਰ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਦਾਖਲ ਕਰਾਵਾਂਗੇ ਜਿੱਥੇ ਉਹਦਾ ਪ੍ਰੋਪਰ ਇਲਾਜ ਕੀਤਾ ਜਾਊਗਾ ਉਸ ਤੋਂ ਬਾਅਦ ਜੇ ਉਹ ਠੀਕ ਹੋ ਜਾਂਦਾ ਤਾਂ ਉਹਨੂੰ ਫਿਰ ਬਾਅਦ ਦੇ ਵਿੱਚ ਜਿਹੜੀ ਕੋਈ ਮੈਡੀਸਨ ਵਗੈਰਾ ਬਾ ਰੈਗੂਲਰ ਜਿਹੜੀ ਦੇਣ ਦੀ ਲੋੜ ਆ ਉਹ ਵੀ ਉੱਥੇ ਦਿੱਤੀ ਜਾਊਗੀ ਬਿਲਕੁਲ ਇਹ ਫ੍ਰੀ ਕੀਤਾ ਜਾਊਗਾ ਸਰਕਾਰ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਇਹ ਸੰਦੇਸ਼ ਆ ਵੀ ਜਿਹੜਾ ਆਪਾਂ ਨਸ਼ੇ ਛੱਡ ਕੇ ਚੰਗੇ ਕੰਮਾਂ ਵੱਲ ਲੱਗੀਏ ਜਿਹੜੇ ਇਹ ਨਸ਼ਾ ਦੇ ਤਸਕਰ ਨੇ ਇਹਨਾਂ ਦਾ ਵੀ ਤੁਸੀਂ ਦੇਖ ਹੀ ਲਿਆ ਹਾਲ ਜਿਹੜੀਆਂ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ ਐਡਣੀਆਂ ਕੋਠੀਆਂ ਪਾ ਕੇ ਜਿੰਦਾਂ ਲਾ ਕੇ 6-6 ਬਾਕੀ ਵੀ ਇਹਨਾਂ ਤੇ ਸਖਤੀ ਹੋਊਗੀ ਜਿਨ੍ਹਾਂ ਨੇ ਲੀਗਲ ਜਾਇਦਾਦਾਂ ਬਣਾਈਆਂ ਨੇ ਉਹਨਾਂ ਦੀ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਧਾਇਆ ਵੀ ਜਾਊਗਾ ਤੇ ਉਹ ਜਿਹੜੇ ਇੰਨੇ ਪੈਸੇ ਕਮਾ ਕੇ ਉਹਦਾਂ ਨੇ ਜਾਇਦਾਦ ਬਣਾਈ ਜਾਂ ਕੋਈ ਮਕਾਨ ਬਣਾਇਆ ਉਹਦੇ ਚੋਂ ਉਹਨਾਂ ਨੂੰ ਰਹਿਣ ਦਾ ਸੁੱਖ ਨਹੀਂ ਮਿਲੂਗਾ ਇਸ ਕਰਕੇ ਮੈਂ ਕਹੂੰਗਾ ਵੀ ਆਪਣੀ ਨੇਕ ਕਮਾਈ ਕਰੋ ਜਿਹਦੇ ਨਾਲ ਆਪਣੇ ਬੱਚੇ ਪਾਲੋ ਤਾਂ ਕਿ ਜਿਹੜਾ ਤੁਹਾਡੇ ਬੱਚਿਆਂ ਦਾ ਭਵਿੱਖ ਆ ਉਹ ਸੁਰੱਖਿਅਤ ਰਹੇ ਓਕੇ ਥੈਂਕ ਯੂ ਪੰਜਾਬ ਸਰਕਾਰ ਵੱਲੋਂ ਜਿਹੜੀ ਕੱਲ ਮਾਨਵ ਸਿੰਘ ਸਾਹਿਬ ਦੀ ਮੀਟਿੰਗ ਹੋਈ ਸੀ ਸਾਰੇ মিডিਆ ਨੇ ਲਿਖਿਆ ਹੋਊਗਾ ਤੇ ਇੱਕ ड्रग ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਬੜੀ ਗੰਭੀਰ ਹੈ ਜਿਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅੱਜ ਤੋਂ ਪੂਰੇ 3 ਮਹੀਨੇ ਦਾ ਇਹ ਸ਼ੁਰੂ ਹੋਊਗਾ ਜਿਹਦੇ ਵਿੱਚ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਤੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਅਟੈਚ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਇਲੀਗਲ ਥਾਵਾਂ ਤੇ ਬਣਾਈਆਂ ਪ੍ਰਾਪਰਟੀਆਂ ਨਸ਼ਾ ਵੇਚ ਕੇ ਉਹ ਡਿਮੋਲਿਸ਼ ਕੀਤੀਆਂ ਜਾਣਗੀਆਂ ਇਸ ਕਰਕੇ ਬੜੀ ਸਖਤੀ ਨਾਲ ਪੰਜਾਬ ਸਰਕਾਰ ਦੇ ਵਿੱਚ ਸੀਰੀਅਸ ਹੈ ਗੰਭੀਰ ਹੈ ਤੇ ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ ਵੀ ਇਸ ਤੋਂ ਕੰਮਾਂ ਤੋਂ ਮਾੜੇ ਕੰਮਾਂ ਤੋਂ ਦੂਰ ਰੋ ਜੇ ਤੁਸੀਂ ਇੰਨੀ ਗੰਦੀ ਕਮਾਈ ਕਰਕੇ ਘਰਬਾਰ ਵੀ ਬਣਾਨੇ ਉਹ ਵੀ ਟਾਏ ਜਾਣਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ ਤੇ ਮੈਂ ਪਿੰਡ ਵਾਲਿਆਂ ਨੂੰ ਕਹਿੰਨਾ ਵੀ ਲੋਕਾਂ ਨੂੰ ਕਹਿੰਨਾ ਪੁਲਿਸ ਦਾ ਸਹਿਯੋਗ ਦਿਓ ਜਿੱਥੇ ਹੁੰਦਾ ਸਾਨੂੰ ਦੱਸੋ ਤਾਂ ਕਿ ਅਸੀਂ ਮੌਕੇ ਤੇ ਕਾਰਵਾਈ ਕਰ ਸਕੀਏ ਸਬਸਿਡੀਆਂ ਦੀ ਗੱਲ ਕਰ ਰਹੇ ਸੀ ਕਿ ਕੋਈ ਇਸ ਦਾ ਪ੍ਰਬੰਧਨ ਵੀ ਅਭੀ ਸਬਸੀ ਕੀ ਵਗੈਰਾ ਉਹਨਾਂ ਨੇ ਕਹਿ ਸਕਦੇ ਉਹ ਜੇ ਕਰਾਂਗੇ ਕੋਈ ਦੇਖਾਂਗੇ ਜਿਹੜੇ ਹੈਗੇ ਆ ਵੀ ਜਿਹੜੇ ਗਲਤ ਮੀਟਰ ਲੱਗੇ ਆ ਤਾਂ ਕਿ ਉਹ ਜਿਹੜੇ ਨਸ਼ੇ ਕਰਦੇ ਆ ਤੇ ਉਹਨਾਂ ਨੂੰ ਸਬਸਿਡੀਆਂ ਚੋਂ ਬਾਹਰ ਕੱਢਿਆ ਜਾਵੇ। ਜੁਪੀ ਤਰਜ ਦੇ ਕਿਤੇ ਨਾ ਕਿਤੇ ਬੁਲਡੋਜ਼ਰ ਚੱਲ ਗਿਆ ਪੰਜਾਬ ਕੀ ਇਹ ਦੇਖਣ ਚ ਆਊਗਾ ਵੀ ਬਾਗੜੀਆਂ ਜਿਹੜਾ ਹਾਲ ਹੈ ਹੈ ਮੇਨ ਜਿਹੜਾ ਸ਼ਹਿਰ ਹੈ ਪਿੰਡ ਹੈ ਨਸ਼ਾ ਤਸਕਰਾਂ ਦਾ ਮਸ਼ਹੂਰ ਹੈ ਕਿ ਇੱਥੇ ਵੀ ਕੋਈ ਬੁਲਡੋਜ਼ਰ ਚੱਲੂ ਹੈ। ਅਸੀਂ ਆਇਡੈਂਟੀਫਾਈ ਕਰ ਰਹੇ ਹਜੇ ਪ੍ਰਾਪਰਟੀਆਂ ਜਿੱਥੇ ਹੋਣੀਆਂ ਫਿਰ ਉਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਊਗਾ ਤੇ ਸਾਰੇ মিডিਆ ਨੂੰ ਨਾਲ ਲੈ ਕੇ ਹੀ ਇਹਦੇ 'ਚ ਕੋਈ ਲੁਕੋ ਨਹੀਂ ਹੋਊਗਾ ਸਾਰੇ মিডিਆ ਨੂੰ ਦੱਸ ਕੇ ਹੀ ਕਰਾਂਗੇ। ਨਸ਼ੇ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਮੀਡੀਆ ਦੇ ਮੱਧ ਵਿੱਚ ਜਾ ਕੇ। ਨਸ਼ੇ ਤਸਕਰਾਂ ਨੂੰ ਇਹ ਹੈ ਉਹ ਆਪਣੇ ਪਿੰਡ ਦੇ ਸਰਪੰਚ ਨਾਲ ਸੰਪਰਕ ਕਰੇ ਸਾਡੇ ਆਫੀਸਰਾਂ ਨਾਲ ਸੰਪਰਕ ਕਰੇ ਤਾਂ ਕਿ ਅਸੀਂ ਉਹਨਾਂ ਨੂੰ ਹੁਣ ਸਰਕਾਰ ਜਿਹੜੀ ਕੱਲ ਮੀਟਿੰਗ ਹੋਈ ਹੈ ਓਟ ਸੈਂਟਰ ਤੇ ਜਿਹੜੇ ਡੀਡਿਕਸ਼ਨ ਸੈਂਟਰ ਵੀ ਅਪਗ੍ਰੇਡ ਕਰਨ ਜਾ ਰਹੀ ਹੈ ਤੇ ਅਸੀਂ ਇਹ ਨਹੀਂ ਵੀ ਹਰੇਕ ਤੇ ਪਰਚੇ ਦੇਣੇ ਆ ਜੇ ਕੋਈ ਸਮਗਲਰ ਉਹਨਾਂ ਨੂੰ ਤਾਂ ਜ਼ਰੂਰ ਪਰਚੇ ਦੇਵਾਂਗੇ ਜੇ ਕੋਈ ਬੱਚਾ ਜਾਂ ਕੋਈ ਲੜਕਾ ਕੋਈ ਫਸ ਗਿਆ ਉਹਦੇ ਵਿੱਚ ਜਿਹੜਾ ਨਸ਼ੇ ਦੀ ਦਲਦਲ ਚੋਂ ਬਾਹਰ ਆਣਾ ਚਾਹੁੰਦਾ ਉਹ ਭਾਵੇਂ ਸਿੱਧਾ ਹੀ ਸਾਡੇ ਕੋਲ ਆ ਜੇ ਗਰੀਬਾਂ ਦਾ ਪੂਰਾ ਸਹਿਯੋਗ ਦਵਾਂਗੇ ਗਰੀਬ ਘਰ ਦੇ ਜ਼ਿਆਦਾਤਰ ਬੱਚੇ ਫਸੇ ਹੋਏ ਨੇ ਦਲਦਲ ਕਿਉਂਕਿ ਪੈਸਾ ਵਗੈਰਾ ਹੈ ਨਹੀਂ ਉਹਨਾਂ ਕੋਲੇ ਖਰਚ ਕਰਨ ਉਹਨਾਂ ਵਾਸਤੇ ਕੀ ਸਰਕਾਰ ਉਹਦੇ ਵਿੱਚ ਵੀ ਹੁਣ ਜਿਹੜੀ ਕੱਲ ਦੀ ਮੀਟਿੰਗ ਦੇ ਵਿੱਚ ਡੀਸੀ ਦਫ਼ਤਰ ਵਾਲੇ ਨਵੇਂ ਸਕਿੱਲ ਸੈਂਟਰਸ ਤੇ ਨਵੇਂ ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗ ਸੈਂਟਰਸ ਆ ਹੁਸ਼ਿਆਰਪੁਰ ਵੀ ਹੋਇਆ ਸੀ ਇਹ ਉਸ ਪੈਟਰਨ ਤੇ ਅਪਗ੍ਰੇਡ ਕਰ ਦਿਓ ਤੁਹਾਨੂੰ ਸਾਰਿਆਂ ਨੂੰ ਹੌਲੀ ਹੌਲੀ ਪਤਾ ਲੱਗ ਜੀਗਾ ਰਿਹਾ ਹੈ ਹਾਂਜੀ ਤੇ ਕੀ ਤੁਹਾਡੇ ਵੱਲੋਂ ਪੰਚਾਇਤ ਨਵੀਂ ਬਣੀ ਹੈ ਕੀ ਤੁਹਾਡੇ ਵੱਲੋਂ ਇਹ ਜਿਹਹਾ ਕਾਰਜ ਕੀਤਾ ਜਾ ਰਿਹਾ ਹੈ ਵੀ ਜਿਹੜਾ ਅਮਰਗ ਇੱਥੇ ਬਾਗੜੀਆਂ ਚ ਨਸ਼ਾ ਜਿਹੜਾ ਇਹ ਮੱਤੇ ਕਲੰਕ ਲਿਆ ਲੱਗਿਆ ਰਹੇ ਲਾਦੀਏ ਦੇਖੋ ਸਾਡੇ ਵੱਲੋਂ ਪੰਚਾਇਤ ਵੱਲੋਂ ਅਸੀਂ ਪੰਚਾਇਤੀ ਮਤਾ ਵੀ ਲੈ ਕੇ ਆਏ ਆ ਵੀ ਜਿਹੜਾ ਬੰਦਾ ਵੀ ਨਸ਼ੇ ਦੇ ਵਿੱਚ ਫੜਿਆ ਜਾਂਦਾ ਨਾ ਤਾਂ ਉਹਦੀ ਪਿੰਡ ਚ ਕੋਈ ਜ਼ਬੰਤ ਕਰਾਊਗਾ ਨਾ ਕੋਈ ਨੰਬਰਦਾਰ ਜਾ ਕੇ ਉਹਦੇ ਨਾਲ ਕੋਈ ਜ਼ਬੰਤ ਦੇਣ ਪਿੰਡ ਦਾ ਕੋਈ ਮੋਤਬਰ ਬੰਦਾ ਜਾ ਸਕਦਾ ਠੀਕ ਆ ਬਾਕੀ ਅਸੀਂ ਪਿੰਡ ਲੈਵਲ ਤੇ ਜਿੰਨਾ ਵੀ ਕਰ ਸਕਦੇ ਆ ਵੱਧ ਤੋਂ ਵੱਧ ਕਰ ਰਹੇ ਆ ਪੁਲਿਸ ਨੂੰ ਵੀ ਸਹਾਇਤਾ ਦੇ ਰਹੇ ਆ ਅੱਜ ਵੀ ਸੀਐਮ ਸਾਹਿਬ ਦੇ ਦਿਸ਼ਾ ਦਿਸ਼ਾ ਤੇ ਥੱਲੇ ਜਿਹੜੇ ਵੀ ਆਏ ਨੇ ਐਸਐਸਪੀ ਸਾਹਿਬ ਚੈਕਿੰਗ ਤੇ ਉਹਨਾਂ ਦੇ ਨਾਲ ਪੰਚਾਇਤ ਖੜੀ ਆ ਆਪਾਂ ਜਿਹੜੇ ਨਸ਼ਾ ਕਰਦੇ ਕਰ ਰਹੇ ਨੇ ਲਿਫਟ ਹੋ ਚੁੱਕੇ ਨੇ ਨਸ਼ੇ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੱਢਣ ਵਾਸਤੇ ਕੀ ਪੰਚਾਇਤ ਕਰ ਰਹੀ ਆ ਦੇਖੋ ਭਾਈ ਜੀ ਗੱਲ ਇਹ ਆ ਸਾਡਾ ਪਿੰਡ ਦੇ ਵਿੱਚ ਬਹੁਤ ਘੱਟ ਨੌਜਵਾਨ ਨੇ ਜਿਹੜੇ ਨਸ਼ਾ ਕਰਦੇ ਨੇ ਠੀਕ ਆ ਕੁਝ ਨਾ ਕੁਝ ਹੈਗੇ ਨੇ ਉਹਨਾਂ ਬਾਰੇ ਹੁਣ ਅਸੀਂ ਮੀਟਿੰਗ ਕਰਕੇ ਉਹਨਾਂ ਦਾ ਵੀ ਹੱਲ ਕਰਦੇ ਆ ਬਾਕੀ ਬਾਹਰੋਂ ਅੱਗੇ ਆਉਂਦੇ ਸੀਗੇ ਪਿੰਡ ਦੇ ਵਿੱਚ ਖਰੀਦਣ ਲੋਕ ਹੁਣ ਉਹਦੇ ਤੇ ਬਹੁਤ ਜ਼ਿਆਦਾ ਅਸਰ ਪਿਆ ਹੋਇਆ ਪੁਲਿਸ